ਬਾਕੀ ਸਰੀਰ ਨੂੰ ਬਿਨਾਂ ਹਿਲਾਏ ਹੀ ਤੁਹਾਨੂੰ ਆਪਣੀਆਂ ਅੱਖਾਂ ਦੇ ਨਾਲ ਦੇਖ ਸਕਦਾ ਹੈ। ਜਦ ਇੱਕ ਜਗ੍ਹਾ ਤੇ ਕਾਫੀ ਸਾਰੇ ਉੱਲੂਆਂ ਦਾ ਇਕੱਠ ਹੋਵੇ, ਤਾਂ ਇਸ ਇਕੱਠ ਨੂੰ ਅੰਗਰੇਜ਼ੀ ਦੇ ਵਿੱਚ Parliament ਕਹਿੰਦੇ ਨੇ, ਜਿਸ ਦਾ ਪੰਜਾਬੀ ਦੇ ਵਿੱਚ ਅਨੁਵਾਦ ਸੰਸਦ ਨਿਕਲਦਾ ਹੈ। ਉੱਲੂ ਇੱਕ ਅਜਿਹਾ ਪੰਛੀ ਹੈ ਜਿਸ ਨੂੰ ਕੁਦਰਤ ਨੇ ਇਸ ਢੰਗ ਦੇ ਖੰਭ ਦਿੱਤੇ ਹੋਏ ਨੇ ਕਿ ਜਦ ਉੱਲੂ ਉਡਾਰੀ ਭਰਦਾ ਹੈ, ਤਾਂ ਇਸ ਦੇ ਖੰਭਾਂ ਦੇ ਰਾਹੀਂ ਕੋਈ ਵੀ ਆਵਾਜ਼ ਜਾਂ ਸ਼ੋਰ ਪੈਦਾ ਨਹੀਂ ਹੁੰਦਾ। ਹਾਲਾਂਕਿ ਜੇਕਰ ਆਪਾਂ ਦੂਸਰੇ ਪੰਛੀਆਂ ਨੂੰ ਦੇਖੀਏ, ਤਾਂ ਉਹਨਾਂ ਦੇ ਉੱਡਣ ਦੀ ਆਵਾਜ਼ ਸੁਣਾਈ ਦਿੰਦੀ ਹੈ, ਪਰ ਵਿਗਿਆਨੀਆਂ ਵੱਲੋਂ ਖੋਜਾਂ ਦੇ ਦੌਰਾਨ ਇਹ ਪਾਇਆ ਗਿਆ ਹੈ ਕਿ ਜਦ ਉੱਲੂ ਉੱਡਦਾ ਹੈ, ਤਾਂ ਕੋਈ ਵੀ ਆਵਾਜ਼ ਪੈਦਾ ਨਹੀਂ ਹੁੰਦੀ। ਇਹ ਇਸ ਕਰਕੇ ਹੈ ਕਿਉਂਕਿ ਇਹਨਾਂ ਦੇ ਖੰਭਾਂ ਦਾ ਉੱਪਰਲਾ ਹਿੱਸਾ ਨਰਮ ਸੱਕ ਦਾ ਬਣਿਆ ਹੁੰਦਾ ਹੈ, ਜੋ ਆਵਾਜ਼ ਨੂੰ ਆਪਣੇ ਅੰਦਰ ਜਜ਼ਬ ਕਰ ਲੈਂਦੇ ਨੇ ਅਤੇ ਇਸ ਦੇ ਖੰਭ ਹਵਾ ਨੂੰ ਆਸਾਨੀ ਨਾਲ ਲੰਘਣ ਦਿੰਦੇ ਨੇ। ਉੱਲੂ ਕਿਸੇ ਵੀ ਵਸਤੂ ਨੂੰ three D angle ਦੇ ਵਿੱਚ ਦੇਖ ਸਕਦਾ ਹੈ। ਅਰਥ ਹੈ ਕਿ ਉੱਲੂ ਆਪਣੀਆਂ ਅੱਖਾਂ ਦੇ ਨਾਲ ਸਾਹਮਣੇ ਖੜੇ ਇਨਸਾਨ ਜਾਂ ਕਿਸੇ ਵੀ ਵਸਤੂ ਦੀ ਲੰਬਾਈ, ਚੌੜਾਈ ਅਤੇ ਉਚਾਈ ਤਿੰਨਾਂ ਨੂੰ ਦੇਖ ਸਕਦਾ ਹੈ। ਉੱਲੂ ਦੇ ਬਾਰੇ ਇੱਕ।